ਕਈ ਪੰਜਾਬ ਦੇ ਵਿੱਚ ਇਹੋ ਜਿਹੇ ਬੰਦੇ ਹੀ ਫਿਰਦੇ ਆ, ਉਹ ਪ੍ਰਵਾਸੀ ਨੇ ਜੀ, ਉਹ ਫਲਾਣੇ ਨੇ ਜੀ, ਉਹ ਝਗੜੇ ਨੇ, ਕੰਮ ਕਰਨ ਆਏ ਆ। ਆਪਾਂ ਬਾਹਰ ਨਹੀਂ ਕੰਮ ਕਰਨ ਜਾਂਦੇ, ਅੰਗਰੇਜ਼ਾਂ 'ਚ ਨਹੀਂ ਜਾਂਦੇ, ਇੰਗਲੈਂਡ 'ਚ ਨਹੀਂ ਜਾਂਦੇ, ਪ੍ਰਵਾਸੀਆਂ ਨੇ ਉਹਨਾਂ ਵਾਸਤੇ ਉਹਨਾਂ ਵਾਸਤੇ ਪ੍ਰਵਾਸੀ ਨਾਲੋਂ ਆਪਾਂ ਤਾਂ ਵਿਦੇਸ਼ੀ ਆ। ਉੱਥੇ ਵਜ਼ੀਰ ਬਣੇ ਹੋਏ ਆ, ਬਣੇ ਕਿ ਨਹੀਂ? ਕੈਨੇਡਾ 'ਚ ਵਜ਼ੀਰ, ਇੰਗਲੈਂਡ 'ਚ ਵਜ਼ੀਰ, ਅਮਰੀਕਾ 'ਚ ਵਜ਼ੀਰ, ਆਸਟ੍ਰੇਲੀਆ 'ਚ ਵਜ਼ੀਰ, ਸਾਰੇ ਦਾ ਬਣੇ ਆ। ਇਹ ਕੀ ਗੱਲ ਹੈ? ਜਿੰਨਾ ਭਾਈਚਾਰਕ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਗੱਲ ਕਰੋਗੇ, ਤੁਹਾਡੀ ਓਡੀ ਵੱਡੀ ਜਿੱਤ ਹੋਵੇਗੀ। ਤੇ ਜਿਹਦੇ ਹੱਥ 'ਚ ਡਾਂਗ ਹੋਵੇ, ਜਿਹਦੇ ਹੱਥ ਮੂੰਹ 'ਚ ਗਾਲ ਹੋਵੇ, ਉਹ ਸਮਝ ਲਓ ਬੰਦਾ ਹਾਰ ਚੁੱਕਿਆ। ਰਿਪੇਰੀਅਨ ਲਾ ਦੇ ਵਿੱਚ ਸਭ ਤੋਂ ਪਹਿਲਾ ਅਧਿਕਾਰ ਜਿਸ ਧਰਤੀ ਵਿੱਚ ਦੀ ਪਾਣੀ ਜਾਂਦਾ ਉਹਦਾ ਹੱਕ ਹੁੰਦਾ। ਉਸ ਤੋਂ ਬਾਅਦ ਜਿੱਥੇ ਜਾ ਕੇ ਮੁੱਕਦਾ ਉਹਦਾ ਹੱਕ ਬਣ ਜਾਂਦਾ। ਪੰਜ ਬੰਦੇ ਪਹਿਲਾਂ ਵੱਡੀ ਇੰਡਸਟਰੀ ਵਾਲੇ ਘੇਰ ਲਓ ਵੀ ਆ ਤੇਰਾ ਪੋਲੂਸ਼ਨ ਹੈ, ਆ ਪਾਣੀ ਤੇਰਾ ਹੈ, ਉਹਦੀ ਨਾਲੀ ਚੋਂ ਪਾਣੀ ਨਿਕਲਦਾ ਬਾਹਰ, ਉਹਦਾ ਨਮੂਨਾ ਭਰੋ, ਪੀਏਯੂ ਦੀ ਲੈਬੋਰਟਰੀ 'ਚ ਟੈਸਟ ਕਰੋ, ਟੈਸਟ ਹੀ ਦੱਸ ਦੂ ਵੀ ਕਿੰਨਾ ਪੋਲਿਊਟ ਹੈ, ਪਰਚਾ ਦਰਜ ਕਰਾ ਦਿਓ। ਜੇ ਵਪਾਰੀ ਪਰਚਾ ਦਰਜ ਕਰਾਇਆ ਖੜ ਕੇ ਤਾਂ ਸ਼ਰਤ ਹੈ। ਪੰਜਾਬੀਆਂ ਦੇ ਮੋਰਚੇ ਤੋਂ ਪਤਾ ਲੱਗ ਗਿਆ ਵੀ ਕਿੰਨੇ ਲੋਕਾਂ ਦੇ ਵਿੱਚ ਜਿਹੜੀ ਚੇਤਨਾ ਹੈ ਹੁਣ ਉੱਠ ਰਹੀ ਹੈ। ਪਰ ਜਿਹੜਾ ਇੱਕ ਸਾਡਾ ਰਾਜ ਕਰਦਾ ਸ਼੍ਰੇਣੀ ਦਾ ਵਰਗ ਹੈ, ਜਿਹਨੂੰ ਅਸੀਂ ਅਕਸਰ ਵਪਾਰੀ ਬੰਦੇ ਕਹਿੰਦੇ ਆ, ਖਾਸ ਤੌਰ ਤੇ ਵੱਡੀ ਇੰਡਸਟਰੀ ਹੈ, ਉਹ ਪੋਲਿਊਸ਼ਨ ਬਹੁਤ ਫੈਲਾ ਰਿਹਾ ਹੈ। ਲੋਕਾਂ ਨੇ ਬਹੁਤ ਉਹਨਾਂ ਨੂੰ ਸਹਿਣ ਵੀ ਕੀਤਾ, ਪਰ ਜਦੋਂ ਇਹ ਪੋਲਿਊਸ਼ਨ ਦਾ ਪਾਣੀ ਗੰਗਾਨਗਰ ਤੱਕ ਜਾ ਵੜਿਆ, ਸੂਰਤਗੜ੍ਹ ਤੱਕ ਜਾ ਵੜਿਆ, ਫਿਰ ਮਹਿਸੂਸ ਹੋਇਆ ਵੀ ਇਹ ਤਾਂ ਬਹੁਤ ਗਲਤ ਗੱਲ ਹੈ। ਹੁਣ ਲੋਕਾਂ ਦੀ ਚੇਤਨਾ, ਕਿਉਂਕਿ ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਆ ਗਈਆਂ, ਕੈਂਸਰ ਵਰਗੀਆਂ, ਕਾਲੇ ਪੀਲੇ ਦੀਆਂ ਬਿਮਾਰੀਆਂ ਆ ਗਈਆਂ, ਕਾਲਾ ਪੀਲੀਆ ਜਿਹੜਾ ਵੱਜਦਾ, ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਆ ਗਈਆਂ। ਉਹ ਫਿਰ ਲੋਕ ਆਖਦੇ ਆ ਵੀ ਪੋਲਿਊਸ਼ਨ ਹੋਣਾ ਚਾਹੀਦਾ। ਤੇ ਅੱਜ ਵੇਖੋ ਲੋਕੀ ਆਏ ਆ, ਆਹ ਠਾਠਾਂ ਮਾਰਦਾ ਇਕੱਠ ਹੈ, ਕੋਈ ਬੋਲਣ ਵਾਲਾ ਬੰਦਾ ਜਿਹੜਾ ਇਹਦੇ ਵਿੱਚ ਸ਼ਾਮਲ ਹੋ ਰਿਹਾ, ਕੋਈ ਮੰਦਾ ਬੋਲ ਰਿਹਾ? ਪਾਣੀ ਦੀ ਗੱਲ ਕਰ ਰਹੇ ਵੀ ਪਾਣੀ ਠੀਕ ਹੋਣਾ ਚਾਹੀਦਾ, ਕਾਲਾ ਪਾਣੀ ਬੰਦ ਹੋਣਾ ਚਾਹੀਦਾ, ਇੱਥੇ ਜਿਹੜੀ ਪਲੀਤ ਕਰਦੇ ਨੇ, ਪੋਲਿਊਟ ਕਰਦੇ ਨੇ ਦਰਿਆ ਨੂੰ, ਉਹ ਬੰਦ ਹੋਣਾ ਚਾਹੀਦਾ। ਇਹ ਹੈ ਕਿੱਡੀ ਸਿਆਣੀ ਗੱਲ ਕਰ ਰਹੇ। ਔਰ ਇਹ ਪੰਜਾਬੀਆਂ ਦੀ ਇਹ ਗੱਲ ਹੈ ਜਿਹੜੀ, ਇਹ ਬੜੀ, ਜੇ ਆਪਾਂ ਕਹੀਏ ਨਾ, ਬੜੀ ਮਾਣ ਦੀ ਗੱਲ ਵੀ ਹੈ ਤੇ ਬੜੇ ਸਤਿਕਾਰ ਵਾਲੀ ਗੱਲ ਵੀ ਹੈ, ਤੇ ਆਪਾਂ ਇਹਦੇ ਪੂਰਾ ਗਰਵ ਕਰ ਸਕਦੇ ਹਾਂ ਵੀ ਇਹ ਚੇਤਨਾ ਸਾਡੇ ਕੋਲ ਇਸ ਤਰ੍ਹਾਂ ਦੀ ਚੇਤਨਾ ਹੋਣੀ ਚਾਹੀਦੀ ਹੈ, ਤਾਂ ਕਿ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਗੰਦਾ ਤੱਤ ਹੈ, ਹੁੰਦੇ ਆ ਨਾ, ਖੜੀ ਫਸਲ ਦੇ ਵਿੱਚ ਘਾਹ ਉੱਗਦਾ, ਉਹ ਫਸਲ ਨੂੰ ਮਾਰ ਦਿੰਦਾ, ਤਾਂ ਕਿ ਗੰਦਾ ਤੱਤ ਵੱਧ ਨਾ ਸਕੇ। ਉਹ ਤੁਹਾਡੀ ਚੇਤਨਾ ਮੂਹਰੇ ਇਹ ਆਪਣੇ ਆਪ ਹੀ ਉਹ ਹੌਲਾ ਹੋ ਜਾਊਗਾ, ਬੌਣਾ ਹੋ ਜਾਊਗਾ। ਤੇ ਲੋਕਾਂ ਦੀ ਚੇਤਨਾ ਨਾਲ ਇਹ ਮੋਰਚਾ, ਕਈ ਤਾਂ ਕਹਿੰਦੇ ਫਤਿਹ ਹੋ ਜੂ, ਮੈਂ ਕਹਿੰਦਾ ਫਤਿਹ ਹੋ ਗਿਆ।
ਰਾਤ ਨੂੰ ਅੱਜ ਸਰਕਾਰਾਂ ਨੂੰ ਨੀਂਦ ਨਹੀਂ ਆਉਣੀ। ਬਸ ਸਿਰਫ ਇਹ ਆ ਵੀ ਜਦੋਂ ਇਹ ਕੰਮ ਕਰਨਗੇ ਤੁਸੀਂ ਕੋਲੇ ਹੋਏ ਹੋ, ਜਦੋਂ ਤੁਸੀਂ ਕੋਲੇ ਹੋਏ ਫਿਰ ਇਹ ਖਾ ਨਹੀਂ ਸਕਣਗੇ।
ਆ ਗਿਆ, ਆ ਗਿਆ, ਆ ਗਿਆ।
ਨਹੀਂ ਇਹ ਛੇ ਸੌ ਕਰੋੜ ਰੁਪਇਆ ਵੀ ਖਾ ਜਾਣਗੇ, ਪੰਜ ਸੌ ਕਰੋੜ ਵੀ ਖਾ ਜਾਣਗੇ, ਹਜ਼ਾਰ ਵੀ ਖਾ ਜਾਣਗੇ। ਤੁਸੀਂ ਸਵਾਲ ਕਰਿਓ ਵੀ ਛੇ ਸੌ ਕਰੋੜ ਆਇਆ, ਤੁਸੀਂ ਇਹ ਤੇ ਲਾਇਆ, ਪਾਣੀ ਫੇਰ ਪੋਲਿਊਟ ਹੈ ਤੇ ਪਰਚਾ ਦਰਜ ਕਰੋ। ਵਕੀਲ ਚੰਗਾ ਨਾਲ ਰਹੋ, ਮੇਰੇ ਵਰਗੇ ਨੂੰ ਨਾਲ ਰੱਖ ਦੇਵਾਂ, ਉਹਦੀ ਦੱਸ ਦੂੰ ਵੀ ਆ ਕਰੋ ਪਰਚਾ ਦਰਜ ਬਈ ਇੰਨੇ ਪੈਸੇ ਖਾ ਗਿਆ। ਜਦੋਂ ਤੁਸੀਂ ਮੁਲਾਜ਼ਮ ਤੇ ਜਾਂ ਵੱਡੇ ਅਧਿਕਾਰੀ ਤੇ ਜਾਂ ਆਈਏਐਸ ਜਾਂ ਆਈਪੀਐਸ ਤੇ ਤੁਸੀਂ ਪਰਚਾ ਦਰਜ ਕਰਤਾ, ਉਹਨਾਂ ਨੂੰ ਨੀਂਦ ਨਹੀਂ ਆਊਗੀ, ਆਪਣੇ ਆਪ ਬੰਦੇ ਦੇ ਪੁੱਤ ਬਣ ਜਾਣਗੇ। ਗੱਲ ਤੁਹਾਡੀ ਚੇਤਨਾ ਤੇ ਹੈ, ਜਿੱਡੀ ਵੱਡੀ ਤੁਹਾਡੀ ਚੇਤਨਾ ਹੈ, ਜਿੱਡਾ ਤੁਹਾਡਾ ਸੰਗਠਨ ਵੱਡਾ ਹੈ ਤੇ ਜਿੱਡਾ ਤੁਸੀਂ ਤਰਕ ਨਾਲ ਗੱਲ ਕਰੋਗੇ, ਜਿੰਨਾ ਭਾਈਚਾਰਕ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਗੱਲ ਕਰੋਗੇ, ਤੁਹਾਡੀ ਓਡੀ ਵੱਡੀ ਜਿੱਤ ਹੋਵੇਗੀ। ਤੇ ਜਿਹਦੇ ਹੱਥ 'ਚ ਡਾਂਗ ਹੋਵੇ, ਜਿਹਦੇ ਹੱਥ ਮੂੰਹ 'ਚ ਗਾਲ ਹੋਵੇ, ਉਹ ਸਮਝ ਲਓ ਬੰਦਾ ਹਾਰ ਚੁੱਕਿਆ। ਲੜਾਈ ਦਾ ਸਿੰਬਲ ਹੈ। ਹੱਲ ਤਾਂ ਉਹਦੀ ਆ ਜਦੋਂ ਪੋਲਿਊਸ਼ਨ ਬੰਦ ਹੋ ਗਿਆ। ਇੱਕ ਸਿੰਬਲ ਹੈ ਵੀ ਅਸੀਂ ਗਾਂਹ ਨਹੀਂ ਜਾਣ ਦਿੰਦੇ, ਇਹ ਵੀ ਨਾਲ ਹੈ ਨਾ ਵੀ ਅਸੀਂ ਗਾਂਹ ਨਹੀਂ ਜਾਣ ਦਿੰਦੇ। ਹਾਂਜੀ ਹਾਂ, ਤੇ ਪਿੱਛੇ ਰਹਿ ਜੂਗਾ, ਉਹਨੂੰ ਕਹਾਂਗੇ ਬੰਦ ਕਰੋ ਪਾਣੀ, ਭਾਵੇਂ ਪਿੱਛੇ ਜਾਵੇ, ਅੱਗੇ ਪਾਣੀ ਜਾ ਸਕਦਾ, ਉੱਥੇ ਲੱਖਾਂ ਲੋਕ ਮਰ ਸਕਦੇ ਆ ਕੈਂਸਰਾਂ ਨਾਲ।
ਮੂਹਰੇ ਬੰਨ ਲੱਗ ਗਿਆ, ਕਿੱਧਰ ਜਾਊ ਪਾਣੀ?
ਤੇ ਜੇ ਇੱਥੇ ਦੋ ਘੰਟੇ ਪਾਣੀ ਖੜ ਜੇ, ਫਿਰ ਪਾਣੀ ਕਿੱਧਰ ਜਾਓ? ਆਪਣਾ ਪਾਣੀ ਸਾਫ਼ ਕਰਨ, ਟ੍ਰੀਟਮੈਂਟ ਪਲਾਂਟ ਲਾਉਣ, ਪੋਲਿਊਸ਼ਨ ਜਿਹੜਾ ਪਾਇਆ ਉਹ ਬੰਦ ਕਰਨ, ਡਿਊਟੀ ਇਹਨਾਂ ਦੀ ਹੈ। ਉਹ ਤਾਂ ਗੱਲ ਲੁਕੀ ਹੋਈ ਨਹੀਂ। ਤੁਸੀਂ ਦਰਿਆ ਤੇ ਜਾਓ, ਫੋਟੋ ਖਿੱਚੋ, ਸਾਰਾ ਮੀਡੀਆ ਤੁਸੀਂ ਇੱਕ ਇੰਡਸਟਰੀ ਦੇ ਕੋਲੇ ਖੜ ਜਾਓ, ਉਹਨਾਂ ਦੀ ਨਾਲੀ ਕਿੱਥੇ ਡਿੱਗਦੀ ਹੈ ਪਾਣੀ ਦੀ? ਦਰਿਆ 'ਚ, ਬੁੱਢੇ ਦਰਿਆ 'ਚ।
ਅੱਛਾ, ਸਰਕਾਰੀ ਸਰਕਾਰੀਆਂ ਇੰਡਸਟਰੀਆਂ ਕਿਉਂ ਦਰਿਆ ਤੇ ਲੱਗਦੀਆਂ ਨੇ ਉੱਧਰ ਪਾਣੀ ਗੰਦਾ ਸਿੱਟਣ ਵਾਸਤੇ?
ਖਿੱਚ ਲਓ ਫੋਟੋ ਵੀ ਆ ਲਓ, ਉੱਥੇ ਉਹਦੇ ਨਮੂਨਾ ਲੈ ਲਓ, ਪੀਏਯੂ 'ਚ ਉੱਥੋਂ ਹੀ ਨਮੂਨਾ ਲੈ ਲਓ, ਪੀਏਯੂ 'ਚ ਟੈਸਟ ਕਰਾ ਲਓ, ਟੈਸਟ ਦੀ ਦਸ ਦੂਰ ਬਾਅਦ ਪਰਚਾ ਦਰਜ ਕਰ ਦਿਓ, ਕੰਮ ਠੀਕ ਹੋ ਜੂ। ਪੰਜ ਮਿੰਟਾਂ 'ਚ ਪੋਲਿਊਸ਼ਨ ਬੰਦ ਹੁੰਦਾ ਹੈ, ਪੰਜ ਮਿੰਟਾਂ 'ਚ।
ਕਿਉਂ ਨਹੀਂ ਕਰਦੇ?
ਬੇਈਮਾਨ
ਕਿਹਨੂੰ ਫਾਇਦਾ ਹੋ ਰਿਹਾ?
ਬਿਊਰੋਕ੍ਰੇਸੀ ਨੂੰ, ਵੱਡੇ ਵਪਾਰੀ ਨੂੰ, ਕਾਰਪੋਰੇਟ ਸੈਕਟਰ ਨੂੰ, ਉਹਨਾਂ ਨੂੰ ਫਾਇਦਾ ਹੈ। ਲੋਕ ਜਿੰਨੇ ਬਿਮਾਰ ਹੋਣ, ਜਿੰਨੇ ਬਿਮਾਰ ਹੋਣ, ਜਿੰਨੇ ਫਿਰਕਾ ਪ੍ਰਸਤੀ ਦਾ ਸ਼ਿਕਾਰ ਹੋਣ, ਜਿੰਨਾ ਭਾਈਚਾਰਾ ਟੁੱਟਿਆ ਹੋਵੇ, ਇਹਨਾਂ ਰਾਜ ਕਰਦਾ ਸ਼੍ਰੇਣੀਆਂ ਨੂੰ ਉਨੀ ਮੌਜ ਹੁੰਦੀ ਹੈ। ਆਹ ਕਹਾਣੀ ਹੈ। ਇਸ ਕਰਕੇ ਤੁਸੀਂ ਤਕੜੇ ਹੋ ਕੇ ਭਾਈਚਾਰਾ ਬਣਾ ਕੇ ਸ਼ਾਂਤਮਈ ਢੰਗ ਨਾਲ ਕੰਮ ਕਰੋ ਤੇ ਫੜਾਉਣੇ ਕੋਈ ਔਖੇ ਨਹੀਂ, ਤੁਸੀਂ ਫੜਾ ਸਕਦੇ ਹੋ। ਜਥੇਬੰਦੀ ਜਾਓ, ਨਮੂਨਾ ਲਓ, ਬਾਹਰ ਪਾਣੀ ਡਿੱਗ ਰਿਹਾ, ਪੀਏਯੂ ਦੇ ਵਿੱਚ ਲੈਬੋਰਟਰੀ ਹੈ, ਉਹਦਾ ਟੈਸਟ ਹੈ ਜੀ, ਉਹਦਾ ਪਰਚਾ ਦਰਜ ਹੁੰਦਾ, ਨਾਲ ਹੀ ਏਸੀਆਰ ਦਰਜ ਕਰਾ ਦਿਓ। ਜਿਹੜੇ ਇੱਥੇ ਅਫਸਰ ਨੇ, ਇੱਕ ਏਸੀਆਰ ਦਰਜ ਹੋ ਜਾਏ ਨਾ, ਏਸੀਆਰ 'ਚ ਇੱਕ ਐਂਟਰੀ ਤੇ ਇੱਕ ਇਨਕਰੀਮੈਂਟ ਰੁਕ ਜਾਏ, ਨੀਂਦ ਆਉਣੀ ਬੰਦ ਹੋ ਜਾਂਦੀ ਹੈ ਅਫਸਰਾਂ ਦੀ, ਜਿਨ੍ਹਾਂ ਨੂੰ ਆਪਾਂ ਸਾਹਬ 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 ਕਰੀ ਜਾਂਦੇ ਆ। ਇਹ ਤਾਂ ਕਿਹੜੇ ਸਾਹਿਬ ਨੇ? ਇਹ ਤਾਂ ਕਲੰਕ ਨੇ, ਪੰਜਾਬੀ ਸੱਭਿਆਚਾਰ ਤੇ ਕਲੰਕ ਨੇ, ਹਿੰਦੁਸਤਾਨ ਦੀ ਧਰਤੀ ਦਾ ਕਲੰਕ ਨੇ। ਇਹ ਅੰਗਰੇਜ਼ਾਂ ਦੇ ਪਰਛਾਵਾਂ ਫਿਰਦੇ ਨੇ ਉਸੇ ਤਰ੍ਹਾਂ। ਪਰ ਤੁਸੀਂ ਇਹ ਪਰਛਾਵਾਂ ਲਾਹ ਸਕਦੇ ਹੋ, ਧੋ ਸਕਦੇ ਹੋ, ਚੇਤਨਾ ਤੁਹਾਡੀ ਵੱਡੀ ਹੈ ਤੇ ਠੰਡੇ ਮਨ ਨਾਲ ਗੱਲ ਕਰਕੇ ਫਿਰ ਜਿੱਤ ਸਕਦੇ ਹੋ ਔਰ ਜਿੱਤੋਗੇ। ਮੈਂ ਕਹਿੰਦਾ ਅੱਜ ਤੁਸੀਂ ਜਿੱਤ ਗਏ। ਪਾਣੀ ਜਦੋਂ ਗੰਦਾ ਹੋ ਗਿਆ ਨਾ, ਕੈਮੀਕਲ ਬਹੁਤ ਸਖਤ ਨਾ, ਇੱਕ ਤਾਂ ਗੰਦਾ ਸ਼ਬਦ ਤਾਂ ਸੁਭਾਵਿਕ ਹੈ ਵੀ ਡਰਟੀ ਵਾਟਰ, ਡਰਟੀ ਵਾਟਰ ਦਾ ਰੇਤਾ ਸੁੱਟ ਦਿਓ ਤਾਂ ਵੀ ਹੋ ਜਾਂਦਾ। ਇਹ ਜਿਹੜਾ ਪੋਲਿਊਟ ਕਰਨਾ ਨਾ, ਇਹ ਵਿਗਿਆਨਕ ਸ਼ਬਦ ਹੈ ਵੀ ਪਲੀਤ ਕਿਉਂ ਹੁੰਦਾ ਹੈ? ਇਹਦੇ ਵਿੱਚ ਕੈਮੀਕਲ ਪਾਏ ਜਾਂਦੇ ਆ ਜਿਹੜੇ ਕਿ ਖਾਣ ਯੋਗ ਜਾਂ ਪੀਣ ਯੋਗ ਨਹੀਂ ਹੁੰਦੇ। ਜੀ ਵੇਖੋ ਕਿੰਨੇ ਪੰਜਾਬ ਚੋਂ ਆਏ ਚੱਲ ਕੇ ਨਿਕਲੇ ਹੋ ਨਾ, ਤੇ ਹਾਂ ਪੰਜ ਵਜੇ ਦੇ ਤੁਰੇ ਹੋ। ਰਾਜਸਥਾਨ ਚ ਲੋਕੀ ਆਏ ਨੇ, ਰਾਜਸਥਾਨ ਚੋਂ ਕੱਲ੍ਹ ਦੇ ਤੁਰੇ ਹੋਏ, ਤੇ ਦਸ ਬੰਦੇ ਲੁਧਿਆਣੇ ਸ਼ਹਿਰ ਚੋਂ ਜਾਂ ਕਿਸੇ ਪਿੰਡ ਚੋਂ ਨਹੀਂ ਆਏ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਠੀਕ ਹੈ ਕਿ ਨਹੀਂ? ਹਾਂ ਹਾਂ। ਰਿਪੇਰੀਅਨ ਲਾ ਦੇ ਵਿੱਚ ਸਭ ਤੋਂ ਪਹਿਲਾ ਅਧਿਕਾਰ ਜਿਸ ਧਰਤੀ ਵਿੱਚ ਦੀ ਪਾਣੀ ਜਾਂਦਾ ਉਹਦਾ ਹੱਕ ਹੁੰਦਾ। ਉਸ ਤੋਂ ਬਾਅਦ ਜਿੱਥੇ ਜਾ ਕੇ ਮੁੱਕਦਾ ਉਹਦਾ ਹੱਕ ਬਣ ਜਾਂਦਾ। ਉਹਦੀ ਫਿਰ ਰੇਸ਼ੋ ਸੈੱਟ ਕੀਤੀ ਜਾਂਦੀ ਹੈ। ਇਹਦੇ ਨਾਲ ਪੰਜਾਬ ਦੀ ਰੇਸ਼ੋ ਵੱਡੀ ਹੈ। ਹਾਲਾਂਕਿ ਰਾਜਸਥਾਨ ਰਿਪੇਰੀਅਨ ਸਟੇਟ ਨਹੀਂ ਹੈ, ਫਿਰ ਵੀ ਪੰਜਾਬ ਨੇ ਪਾਣੀ ਦਿੱਤਾ ਹੈ। ਹਾਂ, ਉਹਦਾ ਪੈਸਾ ਮਿਲਣਾ ਚਾਹੀਦਾ ਹੈ, ਕੋਈ ਪਾਣੀ ਬਰਬਾਦ ਨਹੀਂ ਹੋਣਾ ਚਾਹੀਦਾ। ਜੇ ਉਧਰ ਜਾਂਦਾ ਹੈ, ਖੇਤੀ ਹੁੰਦੀ ਹੈ, ਤੇ ਉਹਦਾ ਪੈਸਾ ਮਿਲੇ, ਸਰਕਾਰ ਦੇ ਦੇ, ਠੀਕ ਹੈ ਨਾ। ਉੱਥੋਂ ਦਾ ਪੱਥਰ ਆਪਾਂ ਮੁੱਲ ਲਿਆਉਂਦੇ ਆ ਕਿ ਨਹੀਂ? ਰਾਜਸਥਾਨ ਦਾ ਪੱਥਰ ਆਪਾਂ ਮੁੱਲ ਨਹੀਂ ਲਿਆਉਂਦੇ ਆਪਾਂ ਇੱਥੇ। ਹਾਲਾਂਕਿ ਕੋਈ ਚੀਜ਼ ਨਾ ਜੋ ਚੀਜ਼ ਹੈ, ਪੱਥਰ ਬਗੈਰ ਤਾਂ ਸਰ ਸਕਦਾ ਹੈ, ਪਾਣੀ ਬਗੈਰ ਤਾਂ ਨਹੀਂ ਸਰਦਾ। ਤੇ ਕਦੋਂ ਦਾ ਪਾਣੀ ਰਾਜਸਥਾਨ 'ਚ ਜਾਂਦਾ, ਉਹਦਾ ਪੈਸਾ ਦੇ ਦੇਣ, ਦੇਣਾ ਚਾਹੀਦਾ ਔਰ ਮੰਗ ਕਰਨੀ ਚਾਹੀਦੀ ਹੈ। ਜਦੋਂ ਪੰਜਾਬੀ ਇਸ ਗੱਲ ਦੀ ਮੁੱਦਾ ਉਠਾਉਣਗੇ ਤੇ ਗੱਲ ਸਾਹਮਣੇ ਵੀ ਆਜੂ, ਪੈਸਾ ਵੀ ਮਿਲ ਜੂ। ਪੰਜਾਬ ਨੇ ਕਦੇ ਕਿਸੇ ਸੂਬੇ ਦਾ ਵਿਰੋਧ ਨਹੀਂ ਕੀਤਾ। ਪ੍ਰਵਾਸੀ ਬੰਦੇ ਇੱਥੇ ਨੌਕਰੀ ਕਰਦੇ ਆ, ਦਿਹਾੜੀਆਂ ਕਰਦੇ ਆ, ਦਿਹਾੜੀਆਂ ਬੇਸਿਕਲੀ। ਆਪਾਂ ਕਦੇ ਉਹਨਾਂ ਦਾ ਮਾੜਾ ਚਿੱਤਵਿਆ? ਉਹ ਜਿੱਦੇ ਆਉਂਦਾ ਪਹਿਲਾਂ ਰੋਟੀ ਆਪਾਂ ਉਹਨਾਂ ਨੂੰ ਖਵਾਉਂਦੇ ਆ। ਆਪਣੇ ਗੁਰਦੁਆਰਿਆਂ 'ਚ ਰੋਟੀ ਖਾਂਦੇ ਆ ਕਿ ਨਹੀਂ? ਆਪਣੇ ਲੰਗਰਾਂ 'ਚ ਰੋਟੀ ਖਾਂਦੇ ਆ ਕਿ ਨਹੀਂ? ਤੁਸੀਂ ਐਂ ਕਰੋ, ਕਿਤੇ ਲੰਗਰ ਲਾ ਲਓ, ਨਿਗਾਹ ਮਾਰ ਲਿਓ। ਉਸ ਜੇ ਮੰਨ ਲਓ ਹਜ਼ਾਰ ਬੰਦਾ ਲੰਗਰ ਛਕ ਰਿਹਾ, ਉਸ ਹਜ਼ਾਰ ਦੇ ਵਿੱਚ ਸੌ ਬੰਦਾ ਤਾਂ ਪੰਜਾਬੀ ਹੋਊਗਾ, ਨੌ ਸੌ ਬੰਦਾ ਪ੍ਰਵਾਸੀ ਲੰਗਰ ਛਕ ਰਿਹਾ ਹੋਊਗਾ। ਆਪਾਂ ਤਾਂ ਬੁਰਾ ਕਦੇ ਸੋਚਿਆ ਹੀ ਨਹੀਂ, ਨਾ ਸਾਡਾ ਇਹ ਰੌਲਾ ਹੈ। ਪੰਜਾਬ ਦਾ ਬੰਦਾ ਇਹੋ ਜਿਹਾ ਰੌਲਾ ਨਹੀਂ ਪਾਉਂਦਾ। ਆਪਣਾ ਰੌਲਾ ਤਾਂ ਸਰਕਾਰ ਦੀਆਂ ਗਲਤ ਨੀਤੀਆਂ ਨਾਲ ਹੈ, ਸਰਕਾਰ ਦੀਆਂ ਗਲਤ ਨੀਤੀਆਂ ਨਾਲ ਹੈ। ਪ੍ਰਵਾਸੀ ਤਾਂ ਕਿਰਤ ਕਰਦਾ ਕਰੀ ਜਾਵੇ। ਕਈ ਪੰਜਾਬ ਦੇ ਵਿੱਚ ਇਹੋ ਜਿਹੇ ਬੰਦੇ ਹੀ ਫਿਰਦੇ ਆ, ਉਹ ਪ੍ਰਵਾਸੀ ਨੇ ਜੀ, ਉਹ ਫਲਾਣੇ ਨੇ ਜੀ, ਉਹ ਝਗੜੇ ਨੇ, ਕੰਮ ਕਰਨ ਆਏ ਆ। ਆਪਾਂ ਬਾਹਰ ਨਹੀਂ ਕੰਮ ਕਰਨ ਜਾਂਦੇ, ਅੰਗਰੇਜ਼ਾਂ 'ਚ ਨਹੀਂ ਜਾਂਦੇ, ਇੰਗਲੈਂਡ 'ਚ ਨਹੀਂ ਜਾਂਦੇ। ਪ੍ਰਵਾਸੀਆਂ ਨੇ ਉਹਨਾਂ ਵਾਸਤੇ, ਉਹਨਾਂ ਵਾਸਤੇ ਪ੍ਰਵਾਸੀ ਨਾਲੋਂ ਆਪਾਂ ਤਾਂ ਵਿਦੇਸ਼ੀ ਆ, ਫਿਰ ਵੀ ਉੱਥੇ ਕੰਮ ਕਰਦੇ ਆ। ਉੱਥੇ ਵਜ਼ੀਰ ਬਣੇ ਹੋਏ ਆ, ਬਣੇ ਕਿ ਨਹੀਂ? ਕੈਨੇਡਾ 'ਚ ਵਜ਼ੀਰ, ਇੰਗਲੈਂਡ 'ਚ ਵਜ਼ੀਰ, ਅਮਰੀਕਾ 'ਚ ਵਜ਼ੀਰ, ਆਸਟ੍ਰੇਲੀਆ 'ਚ ਵਜ਼ੀਰ, ਸਾਰੇ ਦਾ ਬਣੇ ਆ। ਇਹ ਕੀ ਗੱਲ ਹੈ?
ਇਸ ਕਰਕੇ ਇਹ ਰੌਲਾ ਹੀ ਨਹੀਂ, ਰੌਲਾ ਤਾਂ ਪੰਜਾਬ ਦੇ ਪਾਣੀਆਂ ਦਾ, ਪੰਜਾਬ ਦੀ ਹੋਂਦ ਦਾ, ਪੰਜਾਬ ਦੀ ਸ਼ਾਨ ਦਾ, ਪੰਜਾਬ ਦੀ ਬੋਲੀ ਦਾ, ਪੰਜਾਬੀ ਇਲਾਕੇ ਦਾ, ਪੰਜਾਬੀ ਸੱਭਿਆਚਾਰ ਦਾ।
ਪੰਜਾਬ ਦੀ ਬੋਲੀ ਦਾ
ਇਹ ਇਕੱਠੇ ਹੋਏ ਜੇ ਤੇ ਆਪਾਂ ਪ੍ਰਾਪਤ ਕਰਾਂਗੇ। ਪਰ ਅੱਜ ਦੇ ਮੋਰਚੇ ਨੇ ਬੜੀ ਖੁਸ਼ੀ ਦਿੱਤੀ ਹੈ ਕਿ ਇੰਨਾ ਯਤਨ ਲਾਇਆ ਸਰਕਾਰਾਂ ਨੇ ਵੀ ਇੱਥੇ ਬੰਦਾ ਨਹੀਂ ਹੋਣਾ ਚਾਹੀਦਾ।
ਬਹੁਤ ਪੂਰਾ ਜ਼ੋਰ ਲੱਗਿਆ ਹੋਇਆ ਸੀ।
ਠੀਕ ਹੈ, ਬਾਹਰੋਂ ਬਾਹਰ ਦੀਆਂ ਰਾਜਾਂ ਦੇ ਵਿੱਚੋਂ ਪੱਚੀ ਸੌ ਤੋਂ ਵੱਧ ਬੰਦਾ ਇੱਥੇ ਲਿਆਂਦਾ ਗਿਆ ਪੁਲਿਸ ਦਾ, ਪੱਚੀ ਸੌ ਤੋਂ ਵੱਧ।
ਅਸੀਂ ਦਸ ਵਜੇ ਆਏ ਹਾਂ ਤੇ ਸਾਨੂੰ ਖੜਾਰਤਾ ਸੀਗਾ।
ਫਿਰ ਵੀ ਲੋਕੀ ਆਏ ਆ, ਬਿਲਕੁਲ ਨਹੀਂ ਘਬਰੇ। ਦੱਸ ਦੇ ਕੋਈ ਬੰਦਾ ਘਬਰਿਆ ਤਾਂ, ਕੋਈ ਉੱਚਾ ਬੋਲਿਆ ਹੋਵੇ, ਮੈਂ ਤਾਂ ਸਮਾਂ ਉੱਚਾ ਬੋਲੀ ਜਾਂਦਾ, ਘੱਟੋ ਘੱਟ ਮੋਰਚੇ ਦਾ ਬੰਦਾ ਕੋਈ ਉੱਚਾ ਨਹੀਂ ਬੋਲਿਆ। ਤਾਂ ਅਸੀਂ ਲੋਕੀ ਬੰਦ ਕਰ ਦੇਣਗੇ, ਰਾਤ ਨੂੰ ਸਰਕਾਰ ਨੂੰ ਪਤਾ ਲੱਗ ਜੂ ਸਵੇਰੇ ਸੂਰਜ ਕਿਹੋ ਜਿਹਾ ਚੜ੍ਹਿਆ। ਤਿੰਨ ਤਿੰਨ ਚਾਰ ਚਾਰ ਬੰਦੇ, ਸਿਰਫ ਚਾਰ ਜਾਂ ਪੰਜ ਲਾ ਲਓ, ਪੰਜ ਬੰਦੇ ਪਹਿਲਾਂ ਵੱਡੀ ਇੰਡਸਟਰੀ ਵਾਲੇ ਘੇਰ ਲਓ ਵੀ ਆ ਤੇਰਾ ਪੋਲੂਸ਼ਨ ਹੈ, ਆ ਪਾਣੀ ਤੇਰਾ, ਉਹਦੀ ਨਾਲੀ ਚੋਂ ਪਾਣੀ ਨਿਕਲਦਾ ਬਾਹਰ, ਉਹਦਾ ਨਮੂਨਾ ਭਰੋ, ਪੀਏਯੂ ਦੀ ਲੈਬੋਰਟਰੀ 'ਚ ਟੈਸਟ ਕਰੋ, ਟੈਸਟ ਹੀ ਦੱਸ ਦੂ ਵੀ ਕਿੰਨਾ ਪੋਲਿਊਟ ਹੈ, ਪਰਚਾ ਦਰਜ ਕਰਾ ਦਿਓ। ਜੇ ਵਪਾਰੀ ਪਰਚਾ ਦਰਜ ਕਰਾਇਆ ਖੜ ਕੇ ਤਾਂ ਸ਼ਰਤ ਹੈ, ਇੰਡਸਟਰੀਲਿਸਟ ਨਹੀਂ ਖੜੂ। ਜਿਹੜਾ ਪੋਲਿਊਸ਼ਨ ਫੈਲਾਉਂਦਾ, ਦੂਜਾ ਨਹੀਂ, ਜਿਹੜਾ ਨਹੀਂ ਫੈਲਾਉਂਦਾ ਜਿਉਂਦਾ ਵਸਦਾ ਰਵੇ, ਆਪਣਾ ਭਾਈਚਾਰਾ।
ਇੱਕ ਇੰਡਸਟਰੀ ਦਰਿਆ ਤੇ ਕਿਉਂ ਲੱਗਦੀਆਂ ਨੇ? ਸਾਰੀਆਂ ਇੰਡਸਟਰੀਆਂ ਦਰਿਆ ਤੇ ਲੱਗ ਰਹੀਆਂ ਨੇ।
ਹਾਂ, ਇਹ ਹੈ ਕਹਾਣੀ।